नमस्कार हम सब साथी यूक्रेन में हैं और हम रशिया आर्मी में फंस चुके हैं हमने अपनी वीडियो के माध्यम से पहले भी बताया था अब तक हमारी भारत सरकार की तरफ से कोई भी कार्रवाई नहीं हुई है और ना ही हमारे पास कोई अपडेट आई है हम भारत सरकार से हाथ जोड़ के विनती करना चाहते हैं कि हमें जल्द से जल्द यहाँ से निकलवा लिया जाए हम फ्रंट लाइन पर पिछले दस दिनों से थे और वहाँ पर दस दिन की ड्यूटी दे आए हैं वहाँ पर आगे बहुत ज़्यादा खतरा है हो सकता है कि अगली बार हम फ्रंट लाइन पर जाएँ तो हमारी लाशें भी आप सबको ना मिलें ہم کو تو تین دن کے رشٹ کے لیے بھیجا گیا ہے اور پھر ہم دوارات فرنٹ لائن پہ جائیں گے ہم سب ساتھی بھارت سرکار اور اپنی انڈین نیبسی سے ہاتھ جوڑ کے بنتی کرنا چاہتے ہیں کہ ہمیں جلد سے جلد یہاں سے نکلوایا جائے ورنہ ہماری لاشیں بھی نہیں ملیں گی بچے نے پی ٹی کی تھی سی بیینڈ لائنے سادی کو قسمت ماڑی لا لو اس تو نالائق بچے بھی جڑے نے نا انہاں دی فائلاں سی بیینڈ تے لگییاں ہیں آسٹریلیا پر کینیڈا پر ایدی فائل دا کوئی جواب نہیں سی آندا پھر اینے سوچا اینو کسی نے صلاح دیتی کہ تسی ਆਪਣੇ ਜਿਹੜਾ ਪਾਸਪੋਰਟ ਹੈ ਕਿਸੇ ਹੋਰ ਦੇਸ਼ ਤੇ ਜਾ ਕੇ ਨਾ ਉਹਦੀ ਮੋਹਰ ਲਵਾ ਕੇ ਥੋੜਾ ਪਾਸਪੋਰਟ ਸਟਰੋਂਗ ਹੋ ਜੇ ਇਸ ਕਰਕੇ ਟੂਰਿਸਟ ਵੀਜੇ ਤੇ ਗਿਆ ਸੀ ਪਾਸਪੋਰਟ ਸਟਰੋਂਗ ਕਰਨ ਵਾਸਤੇ ਤੇ ਫਿਰ ਇਹਨੇ ਕਿਸੇ ਹੋਰ ਦੇਸ਼ ਚ ਜਾਣਾ ਸੀ ਕੋਈ ਵਿਚਾਰ ਇਹਨੇ ਬਣਾਣੀ ਸੀ ਆਣ ਕੇ ਪਰ ਇਹ ਟੂਰਿਸਟ ਦੇ ਵੀਜੇ ਦੇ ਉੱਤੇ ਹੀ ਉੱਥੇ ਫਸ ਫਸ ਗਿਆ ਇਹੋ ਜਿਹਾ ਉਹਨਾਂ ਨੇ ਕੰਮ ਕੀਤਾ ਜੇ ਕੁਝ ਦਿਨ ਵੀਜਾ ਰਹਿੰਦਾ ਸੀ ਜਦੋਂ ਉਹਨਾਂ ਨੇ ਫੜ ਲਿਆ ਚਾਹੀਦਾ ਤੇ ਇਹ ਸੀ ਜੋ ਹੁੰਦਾ ਜੇ ਫੜਿਆ ਤੇ ਉਹਨਾਂ ਨੂੰ ਵਾਪਸ ਰਿਪੋਰਟ ਕਰਕੇ ਵਾਪਸ ਭੇਜ ਦਿੰਦੇ ਪਰ ਲੇਕਿਨ ਉਹਨਾਂ ਨੇ ਉਧਰ ਦੇ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾ ਕੇ ਇਹ ਭਾਸ਼ਾ ਨਹੀਂ ਸੀ ਸਮਝਦੇ ਉਹਨਾਂ ਦੀ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾਈ ਟਰਾਂਸਲੇਸ਼ਨ ਨੇ ਕਿਹਾ ਵੀ ਇਹ ਤੁਹਾਨੂੰ ਇਹ ਕਹਿੰਦੇ ਪਏ ਨੇ ਵੀ ਜਾਂ ਤੇ 1 ਸਾਲ ਵਾਸਤੇ ਆਰਮੀ ਜੁਆਇਨ ਕਰ ਲਓ ਜਾਂ ਫਿਰ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ ਇਹ ਬੱਚੇ ਸਾਡੇ ਕੈਦ ਕੈਦ ਤੋਂ ਡਰ ਗਏ ਕਿ 10 ਸਾਲ ਕੈਦ ਕਿਸ ਤਰ੍ਹਾਂ ਕਟਾਂਗੇ ਫਿਰ ਹੋਮ ਜਿਹੜਾ ਸੀ ਫਾਰਮ ਉਹਨਾਂ ਦੀ ਭਾਸ਼ਾ ਵਿੱਚ ਇਹਨਾਂ ਇਹਨੇ ਪੜਿਆ ਨਹੀਂ ਇਹਨਾਂ ਜਾਂਦਾ ਵੀ ਕੀ ਲਿਖਿਆ ਇਹਨਾਂ ਕੋਲੋਂ ਸਾਈਨ ਕਰਵਾ ਲੇ ਫਟਾਫਾਟੀ ਇਹ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਵੇਗੀ ਬੱਚਿਆਂ ਨੇ ਪੁੱਛਿਆ ਤੁਹਾਨੂੰ ਕਿਤੇ ਅੱਗੇ ਨਹੀਂ ਭੇਜੋਗੇ ਕਹਿੰਦੇ ਨਹੀਂ ਬਿਲਕੁਲ ਅੱਗੇ ਨਹੀਂ ਭੇਜਾਂਗੇ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਕੋਈ ਹੋਰ ਸਕਿਉਟੀ ਹੈਡਕੁਆਟਰ ਜਾਂ ਕਿਸੇ ਕਿਤੇ ਤੁਹਾਨੂੰ ਦਿਾਂਗੇ ਪਰ ਉਹਨਾਂ ਨੂੰ ਉੱਥੋਂ ਫਿਰ ਸਿੱਧਾ ਹੀ ਚੱਕ ਕੇ ਕੈਂਪ ਚ ਲੈ ਗਏ ਕੈਂਪ ਵਿੱਚ ਜਾ ਕੇ 11 ਦਿਨ ਦੀ ਟ੍ਰੇਨਿੰਗ ਦੇ ਕੇ ਸਿੱਧਾ ਜੁਕ੍ਰੇਨ ਲੈ ਗਏ ਨੇ ਜਿੱਥੇ ਕਬਜ਼ੇ ਕੀਤੇ ਹੋਏ ਨੇ ਜਿੱਥੇ ਜੀਐਸਪੀ ਮੋਰਚੇ ਪੁੱਟਦੀ ਹੈ ਤੇ ਉਹਨਾਂ ਕੋਲ ਸਪਾਈ ਕਰਾਉਂਦੇ ਨੇ ਉੱਥੋਂ ਫਿਰ ਫਿਰ ਉੱਥੇ ਵੀ ਨਹੀਂ ਟਿਕਣ ਦਿੱਤਾ ਉੱਥੋਂ ਫਿਰ ਉਹਨਾਂ ਨੇ ਫਰੈਂਟ ਲੈਂਡ ਤੇ ਭੇਜ ਦਿੱਤਾ ਉਹਨਾਂ ਨੇ 6-7 ਦਿਨ 5-6 ਦਿਨ ਉਥੇ ਤਕਰੀਬਨ ਹਫਤਾ ਹੀ ਰੱਖਿਆ ਫਰੰਟ ਲਾਈਨ ਤੇ ਲੱਗੇ ਸਨ ਜਿੱਥੋਂ ਕਿ ਉਹ ਕਹਿ ਰਹੇ ਸਨ ਕਿ ਬੰਕਰ ਦੇ ਵਿੱਚ ਰੱਖਿਆ ਸੀ ਬੰਕਰ ਦੇ ਵਿੱਚ ਹੀ ਸਾਨੂੰ 5-6 ਦਿਨ ਟੇਢੇ ਹੋ ਕੇ ਸੋਣਾ-ਸੋਣਾ ਤੇ ਕੀ ਕਹਿੰਦੇ ਅਸੀਂ ਤਰ੍ਹਾਂ ਨੀਂਦ ਦੇ ਨਿੰਦਰੇ ਰਹੇ ਰਾਈਫਲਾਂ ਫੜਾਤੀਆਂ ਹੱਥਾਂ ਵਿੱਚ ਬੰਬ ਫੜਾ ਦਿੱਤੇ ਤੇ ਫਿਰ ਜਿਹੜਾ ਉਹਨਾਂ ਦਾ ਖਾਣਾ ਸੀ ਪਤਾ ਨਹੀਂ ਉਹ ਗਾਂਈ ਦਾ ਮਾਸ ਖਾਂਦੇ ਨੇ ਕਾਦਾ ਖਾਂਦੇ ਨੇ ਕਹਿੰਦੇ ਨੇ ਸਾਨੂੰ ਉਹ ਖਾਣਾ ਵੀ ਨਹੀਂ ਸੀ ਖਾਦਾ ਜਾਂਦਾ ਸਾਡੇ ਕੋਲ ਅਸੀਂ ਬਹੁਤ ਤੰਗ ਸਾਂ ਇਸ ਕਰਕੇ ਸਰ ਫਿਰ ਕੋਈ ਡਾਕਟਰ ਆਇਆ ਉਸਨੇ ਪੁੱਛਿਆ ਕਿ ਤੁਸੀਂ ਖਾਣਾ ਖਾਧਾ ਕਹਿੰਦੇ ਸੀ ਸਿੱਧਾ ਕਿਹਾ ਵੀ ਅਸੀਂ 3 ਦਿਨ ਤੋਂ ਭੁੱਖੇ ਹਾਂ ਬਿਲਕੁਲ ਕੁਝ ਨਹੀਂ ਖਾਧਾ ਫਿਰ ਉਸ ਅਫਸਰ ਅਫੀਸਰ ਨੇ ਕੁਝ ਨਾ ਕੁਝ ਇਹਨਾਂ ਨੂੰ ਕੁਝ ਖਾਣ ਨੂੰ ਹੋਰ ਕੁਝ ਦਿੱਤਾ ਤੇ ਫਿਰ ਪਤਾ ਨਹੀਂ ਕਿਸੇ ਤਰ੍ਹਾਂ ਗੱਲ ਉਹਨਾਂ ਦੀ ਉੱਪਰ ਵੱਡੇ ਅਫਸਰ ਨਾਲ ਪਹੁੰਚਾਈ ਤੇ ਫਿਰ ਉਹਨਾਂ ਨੂੰ ਇੱਕ ਹਫ਼ਤੇ ਬਾਅਦ ਐਤਵਾਰ ਵਾਲੇ ਦਿਨ ਫਿਰ ਜਿੱਥੋਂ ਅੱਗੇ ਖੜਿਆ ਸੀ ਫਰੰਟ ਲਾਈਨ ਤੇ ਉੱਥੇ ਫਿਰ ਲਿਆਂਦਾ ਜੁਕ੍ਰੇਨ ਦੇ ਵਿੱਚ ਵੀ ਇਹਨਾਂ ਦੇ ਕਬਜ਼ੀਆਂ ਵਾਲੀ ਜਗ੍ਹਾ ਤੇ ਸੀ ਹੁਣ ਉਹਨਾਂ ਨੂੰ ਫਰੰਟ ਲਾਈਨ ਤੇ ਭੇਜ ਭੇਜਦੇ ਨੇ ਕਿਉਂਕਿ 10000 10 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਉਹਦੇ ਵਿੱਚ ਤੁਹਾਨੂੰ ਪਤਾ ਜਦੋਂ ਬੰਦਾ ਫੌਜ ਚ ਭਰਤੀ ਹੁੰਦਾ 9 ਮਹੀਨੇ ਟ੍ਰੇਨਿੰਗ ਹੁੰਦੀ ਹੈ ਇਹਨਾਂ ਨੂੰ 10 ਦਿਨ ਦੀ ਟ੍ਰੇਨਿੰਗ ਲੈ ਦੇ ਕੇ ਅੱਗੇ ਭੇਜ ਦੇਣਾ ਫਿਰ ਇਹਨਾਂ ਨੂੰ ਬੰਬ ਵਗਾਇਆ ਵਗੈਰੇ ਕੀ ਪਤਾ ਕਿਸ ਤਰ੍ਹਾਂ ਚਲਾਣੇ ਨੇ ਹਾ ਜਦੋਂ ਬੱਚਿਆਂ ਦੀ ਵੀਡੀਓ ਆਈ ਹੈ ਨਾ ਜਿਹੜਾ ਕੋਈ ਚੰਗਿਆਈ ਹੋ ਮੈਂ ਦੱਸਾਂਗਾ ਕਿਉਂਕਿ ਜਦੋਂ ਵੀਡੀਓ ਆਈ ਹੈ ਸਾਡੇ ਘਰ ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਭਗਵੰਤ ਮਾਨ ਨੇ ਧਾਲੀਵਾਲ ਸਾਹਿਬ ਨੂੰ ਭੇਜਿਆ ਕਿਸੇ ਸ਼ਿਫਾਰਿਸ਼ ਤੇ ਨਹੀਂ ਭੇਜਿਆ ਉਹਨਾਂ ਨੇ ਡਾਇਰੈਕਟ ਸਾਡੇ ਘਰ ਭੇਜਿਆ ਡੀਸੀ ਸਾਹਿਬ ਆਏ ਔਰ ਪੁਲਿਸ ਦੇ ਅਫਸਰ ਸਾਰੇ ਐਸਐਸਪੀ ਡਿਊਟੀ ਸਾਹਿਬ ਸਾਰੇ ਆਏ ਤੇ ਤਾਲੀਵਾਲ ਸਾਹਿਬ ਨੇ ਆਣ ਕੇ ਵਿਸ਼ਵਾਸ ਦਵਾਇਆ ਕਿਉਂਕਿ ਅਸੀਂ ਬਹੁਤ ਡਿਪਰੈਸ਼ਨ ਸਨ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਅਸੀਂ ਆਪਣੀ ਪੂਰੀ ਵਾਹ ਲਾ ਦੇਾਂਗੇ ਤੇ ਉਹਨਾਂ ਨੇ ਆਪਣਾ ਜੋ ਸੈਂਟਰ ਸਰਕਾਰ ਨੂੰ ਭੇਜਣਾ ਸੀ ਲੈ ਕੇ ਜੋ ਕੁਝ ਵੀ ਕਰਨਾ ਸੀ ਉਹਨਾਂ ਨੇ ਕਰ ਦਿੱਤਾ ਨਾਲ ਲੈਨੇ ਵੀ ਬਿਆਨ ਦਿੱਤੇ ਸੀ ਕਿ ਕੋਈ ਬਾਤ ਨਹੀਂ ਇਹੜੇ ਬੱਚੇ ਨੇ ਅਸੀਂ ਲਿਆ ਆਪਣੇ ਬੱਚੇ ਨੇ ਆਪ ਲਿਆਵਾਂਗੇ ਪਰ ਹੁਣ ਬਿਲਕੁਲ ਸੈਂਟਰ ਵੱਲੋਂ ਕੋਈ ਬਿਲਕੁਲ ਸਲੋ ਕੰਮ ਚੱਲ ਰਿਹਾ ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ ਚੱਲ ਰਹੀਆਂ ਨੇ ਤੇ ਉਹਦੇ ਵਿੱਚ ਕੋਈ ਇਹੋ ਜਿਹੀ ਖੁੱਲ ਕੇ ਨਹੀਂ ਚੱਲ ਰਿਹਾ ਕੰਮ ਕਿਉਂਕਿ ਜੇ ਚਾਵੇ ਮੋਦੀ ਸਾਹਿਬ ਜਿਉਂ ਚਾਣ ਤੇ ਹੁਣ ਹੁਣੇ-ਹੁਣੇ ਇਲੈਕਸ਼ਨ ਹੋਈ ਆ ਰਸ਼ੀਆ ਦੀ ਬਾਲਾ ਜਨਪਤਨ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਬਣਿਆ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਧਾਈ ਵੀ ਦਿੱਤੀ ਆ ਉਹਨਾਂ ਨੂੰ ਇਨਾਂ ਦੇ ਸਬੰਧ ਵੀ ਦੋਨਾਂ ਦੇਸ਼ਾਂ ਦੇ ਸਾਡੇ ਆਪੇ ਤੇ ਰਸ਼ੀਆ ਦੇ ਬਹੁਤ ਚੰਗੇ ਨੇ ਜੇ ਮੋਦੀ ਜੀ ਚਾਹਣ ਅਸੀਂ ਹੱਥ ਜੋੜ ਕੇ ਬੇਨਤੀ ਆਂ ਕਿ ਅਸੀਂ ਪੰਜਾਬ ਦੇ ਵਾਸੀ ਆਂ ਪਰ ਹੈ ਤੇ ਅਸੀਂ ਇੰਡੀਆ ਨਹੀਂ ਆਂ ਹਿੰਦੁਸਤਾਨੀ ਆਂ ਭਾਰਤੀ ਆਂ ਇਸ ਕਰਕੇ ਇਹ ਜਿਹੜੇ ਬੱਚੇ ਨੇ ਤੁਹਾਡੇ ਬੱਚੇ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਜੇ ਤੁਸੀਂ ਚਾਹੋ ਤੇ ਕੁਝ ਵੀ ਕਰ ਸਕਦੇ ਹੋ ਜਲਦੀ ਤੋਂ ਜਲਦੀ ਸਾਡੇ ਬੱਚੇ ਸਾਨੂੰ ਵਾਪਸ ਲਿਆ ਵਾਪਸ ਲਿਆਂਦੇ ਜਾਣ ਸਾਨੂੰ ਕੋਈ ਉਧਰ ਦੀ ਤਨਖਾਹ ਦੀ ਲੋੜ ਨਹੀਂ ਕੋਈ ਚੀਜ਼ ਉਹਦੀ ਲੋਡ ਨਹੀਂ ਪਈ ਸਾਨੂੰ ਰਸ਼ੀਆ ਦੀ ਤਨਖਾਹ ਮਿਲੇਗੀ ਇਸ ਕਰਕੇ ਨਾਲ ਜਿਹੜੇ ਹੋਰ ਵੀ ਬੱਚੇ ਫਸੇ ਨੇ ਉਹਨਾਂ ਵਾਸਤੇ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੇ ਮਾਪੇ ਵੇਕਲਪ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ